Welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ Study skills vlog ਵਿੱਚ। ਆਪਾਂ ਲਾਇਬ੍ਰੇਰੀ ਨਾਲ ਰਿਲੇਟਡ ਜੋ MCQ ਦੀ ਸੀਰੀਜ਼ ਕਰ ਰਹੇ ਸੀ, ਉਹਦੇ ਨੈਕਸਟ MCQ ਜੀ। ਪੰਜਾਬ ਲਾਇਬ੍ਰੇਰੀ, ਲਾਇਬ੍ਰੇਰੀ ਰੀਸਟੋਰਰ, UGC NET library ਜਾਂ Assistant Library, ਤੁਸੀਂ ਲਾਇਬ੍ਰੇਰੀ ਦਾ ਕੋਈ ਵੀ ਐਗਜ਼ਾਮ ਦੇਣਾ ਹੋਵੇ, ਉਹਦੇ ਲਈ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਸਟਾਰਟ ਕਰਦੇ ਹਾਂ ਆਪਾਂ। ਫਸਟ ਕੁਐਸਚਨ, ਕਿਹੜੇ ਦੇਸ਼ ਦੀ ਰਾਸ਼ਟਰੀ ਗ੍ਰੰਥ ਸੂਚੀ ਨਹੀਂ ਹੈ? ਕਿਹੜੇ ਦੇਸ਼ ਦੀ ਰਾਸ਼ਟਰੀ ਗ੍ਰੰਥ ਸੂਚੀ ਨਹੀਂ ਹੈ? ਆਪਸ਼ਨ ਹੈ ਜੀ ਰੂਸ, USA, ਚੀਨ ਜਾਂ ਭਾਰਤ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ option number second, USA। Option number second, USA right answer ਹੈ ਜੀ। ਨੈਕਸਟ ਕੁਐਸਚਨ, ਭਾਰਤੀ ਗ੍ਰੰਥ ਸੂਚੀ ਪਹਿਲੀ ਵਾਰ ਕਦੋਂ ਪ੍ਰਕਾਸ਼ਿਤ ਹੋਈ? ਭਾਰਤੀ ਗ੍ਰੰਥ ਸੂਚੀ ਪਹਿਲੀ ਵਾਰ ਕਦੋਂ ਪ੍ਰਕਾਸ਼ਿਤ ਹੋਈ? ਆਪਸ਼ਨ ਹੈ ਜੀ 1953-54 ਵਿੱਚ, 1955-56 ਵਿੱਚ, 1951-52 ਵਿੱਚ ਜਾਂ 1957-58 ਵਿੱਚ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ 1957-58 ਵਿੱਚ। ਆਪਸ਼ਨ ਨੰਬਰ 4 ਇਹਦਾ ਰਾਈਟ ਆਨਸਰ ਹੈ ਜੀ। ਤੇ ਕੁਆਟਰਲੀ ਜਿਹੜੀ ਪ੍ਰਕਾਸ਼ਿਤ ਹੋਣੀ ਸ਼ੁਰੂ ਹੋਈ ਸੀ। Option number 4 right answer. Next question, ਗ੍ਰੰਥ ਸੂਚੀ ਬਿਬਲੀਓਗ੍ਰਾਫੀ ਦੇ ਪਿਤਾ ਕੌਣ ਹਨ? ਗ੍ਰੰਥ ਸੂਚੀ ਜਿਹੜੀ ਬਿਬਲੀਓਗ੍ਰਾਫੀ ਦੇ ਪਿਤਾਮਾ ਕੌਣ ਹੈ? ਆਪਸ਼ਨ ਹੈ ਜੀ ਪੀਟਰ ਮਾਰਕ ਰੋਜਟ ਮਿਨਜ਼ਲ, ਕੌਨਰਡ ਗੈਸਨਰ, M.E. Shears. ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ option number 3, Conrad Gessner। Option number 3 right answer ਹੈ ਜੀ। ਬਿਬਲੀਓਗ੍ਰਾਫੀ ਦੇ ਪਿਤਾ ਕੌਣ ਸੀ? ਤਾਂ ਆਪਸ਼ਨ ਨੰਬਰ 3 ਇਹਦਾ ਰਾਈਟ ਆਨਸਰ ਹੈ ਜੀ। Next question, books in print ਕਿੰਨੇ ਸਮੇਂ ਦੇ ਅਨੁਪਾਤ ਬਾਅਦ ਪ੍ਰਕਾਸ਼ਿਤ ਹੁੰਦੀ ਹੈ? ਬੁੱਕਸ ਇਨ ਪ੍ਰਿੰਟ ਕਿੰਨੇ ਸਮੇਂ ਦੇ ਅਨੁਪਾਤ ਬਾਅਦ ਪ੍ਰਕਾਸ਼ਿਤ ਹੁੰਦੀ ਹੈ? ਆਪਸ਼ਨ ਨੇ ਜੀ ਮਹੀਨੇਵਾਰ, ਹਫ਼ਤਾਵਾਰ, ਸਾਲਾਨਾ ਜਾਂ 3 ਮਹੀਨਿਆਂ ਬਾਅਦ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, ਸਾਲਾਨਾ। ਬੁੱਕ ਇਨ ਪ੍ਰਿੰਟ ਜਿਹੜੀ ਹੈਗੀ ਹੈ ਸਾਲਾਨਾ ਪ੍ਰਕਾਸ਼ਿਤ ਹੁੰਦੀ ਹੈ। ਆਪਸ਼ਨ ਨੰਬਰ 3 ਰਾਈਟ ਆਨਸਰ ਹੈ ਜੀ। ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ ਜੀ ਲਾਇਬ੍ਰੇਰੀ ਦੇ ਲਈ ਇਹ। ਤੁਸੀਂ ਨਾਲ ਨਾਲ ਇਹਨਾਂ ਨੂੰ ਨੋਟ ਕਰਦੇ ਜਾਓ। ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Study skills vlog ਨੂੰ ਸਬਸਕ੍ਰਾਈਬ ਕਰੋ, ਲਾਈਕ ਐਂਡ ਸ਼ੇਅਰ ਵੀ ਕਰੋ ਜੀ। ਅੱਗੇ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ। ਨੈਕਸਟ ਕੁਐਸਚਨ, ਵਿਸ਼ਵਕੋਸ਼ ਅਮੈਰੀਕਾਨਾ ਦੇ ਕਿੰਨੇ ਖੰਡ ਹਨ? ਵਿਸ਼ਵਕੋਸ਼ ਅਮੈਰੀਕਾਨਾ ਦੇ ਕਿੰਨੇ ਖੰਡ ਹਨ? ਆਪਸ਼ਨ ਨੇ ਜੀ 42 ਖੰਡ, 32 ਖੰਡ, 20 ਖੰਡ ਜਾਂ 30 ਖੰਡ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, 30 ਖੰਡ। ਆਪਸ਼ਨ ਨੰਬਰ 4 ਇਹਦਾ ਰਾਈਟ ਆਨਸਰ ਹੈ ਜੀ।
ਨੈਕਸਟ ਕੁਐਸਚਨ, ਭਾਰਤੀ ਰਾਸ਼ਟਰੀ ਪੁਸਤਕ ਮਾਲਾ, ਇੰਡੀਅਨ ਨੈਸ਼ਨਲ ਬਿਬਲੋਗ੍ਰਾਫੀ ਕਿੰਨੇ ਸਮੇਂ ਦੇ ਅਨੁਪਾਤ ਬਾਅਦ ਪ੍ਰਕਾਸ਼ਿਤ ਹੁੰਦੀ ਹੈ? ਭਾਰਤੀ ਰਾਸ਼ਟਰੀ ਪੁਸਤਕ ਮਾਲਾ, ਇੰਡੀਅਨ ਨੈਸ਼ਨਲ ਬਿਬਲੋਗ੍ਰਾਫੀ ਕਿੰਨੇ ਸਮੇਂ ਦੇ ਅਨੁਪਾਤ ਬਾਅਦ ਪ੍ਰਕਾਸ਼ਿਤ ਹੁੰਦੀ ਹੈ? ਆਪਸ਼ਨ ਨੇ ਜੀ ਮਹੀਨੇਵਾਰ, ਸਾਲਾਨਾ, ਹਫ਼ਤਾਵਾਰ, 6 ਮਹੀਨਿਆਂ ਤੋਂ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਮਹੀਨੇਵਾਰ। ਭਾਰਤੀ ਰਾਸ਼ਟਰੀ ਪੁਸਤਕ ਮਾਲਾ ਜਿਹੜੀ ਉਹ ਮਹੀਨੇ ਬਾਅਦ ਜਿਹੜੀ ਹੈਗੀ ਹੈ ਪ੍ਰਕਾਸ਼ਿਤ ਹੁੰਦੀ ਹੈ। Option number first right answer ਹੈ ਜੀ। ਨੈਕਸਟ ਕੁਐਸਚਨ ਹੈਗਾ ਜੀ ਅੱਗੇ ਆਪਣਾ, ਖੋਜ ਰਿਪੋਰਟਾਂ, ਰਿਸਰਚ ਰਿਪੋਰਟਸ ਕਿਹੜੇ ਸੂਚਨਾ ਸਰੋਤ ਹਨ? ਖੋਜ ਰਿਪੋਰਟਾਂ, ਰਿਸਰਚ ਰਿਪੋਰਟਸ ਕਿਹੜੇ ਸੂਚਨਾ ਸਰੋਤ ਹਨ? ਆਪਸ਼ਨ ਨੇ ਜੀ ਤੀਜੇ ਦਰਜੇ ਦੇ, ਦੂਜੇ ਦਰਜੇ ਦੇ, ਪਹਿਲੇ ਦਰਜੇ ਦੇ ਜਾਂ ਪੰਜਵੇਂ ਦਰਜੇ ਦੇ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਪਹਿਲੇ ਦਰਜੇ ਦੇ। ਖੋਜ ਰਿਪੋਰਟਾਂ ਪਹਿਲੇ ਦਰਜੇ ਦੇ ਸੂਚਨਾ ਸਰੋਤ ਹਨ। Option number third right answer. Next question, ਸਾਲਨਾਮਾ ਜਾਂ ਵਰਾ ਪੁਸਤਕ, ਈਅਰ ਬੁੱਕ ਕਿਹੜੇ ਸੂਚਨਾ ਸਰੋਤ ਹਨ? ਸਾਲਨਾਮਾ ਜਾਂ ਵਰਾ ਪੁਸਤਕ, ਈਅਰ ਬੁੱਕ ਕਿਹੜੇ ਸੂਚਨਾ ਸਰੋਤ ਹਨ? ਆਪਸ਼ਨ ਹੈ ਜੀ ਤੀਜੇ ਦਰਜੇ ਦੇ, ਪਹਿਲੇ ਦਰਜੇ ਦੇ, ਦੂਜੇ ਦਰਜੇ ਦੇ ਜਾਂ 10ਵੇਂ ਦਰਜੇ ਦੇ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਤੀਜੇ ਦਰਜੇ ਦੇ। ਆਪਸ਼ਨ ਨੰਬਰ ਫਸਟ, ਤੀਜੇ ਦਰਜੇ ਦੇ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਪਾਠ ਪੁਸਤਕਾਂ, ਟੈਕਸਟ ਬੁੱਕ ਕਿਹੜੇ ਸੂਚਨਾ ਸਰੋਤ ਹਨ? ਪਾਠ ਪੁਸਤਕਾਂ, ਟੈਕਸਟ ਬੁੱਕ ਕਿਹੜੇ ਸੂਚਨਾ ਸਰੋਤ ਹਨ? ਆਪਸ਼ਨ ਨੇ ਜੀ ਪਹਿਲੇ ਦਰਜੇ ਦੇ, ਪੰਜਵੇਂ ਦਰਜੇ ਦੇ, ਤੀਜੇ ਦਰਜੇ ਦੇ ਜਾਂ ਦੂਜੇ ਦਰਜੇ ਦੇ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, ਦੂਜੇ ਦਰਜੇ ਦੇ। ਆਪਸ਼ਨ ਨੰਬਰ 4, ਦੂਜੇ ਦਰਜੇ ਦੇ ਇਸ ਦਾ right answer. Next question, dictionary library ਦੇ ਕਿਸ ਹਿੱਸੇ ਵਿੱਚ ਰੱਖੀ ਜਾਂਦੀ ਹੈ? ਡਿਕਸ਼ਨਰੀ ਲਾਇਬ੍ਰੇਰੀ ਦੇ ਕਿਸ ਹਿੱਸੇ ਵਿੱਚ ਰੱਖੀ ਜਾਂਦੀ ਹੈ? ਆਪਸ਼ਨ ਨੇ ਜੀ reference section, literature section, artist section ਜਾਂ ਸੈਲਫ ਸੈਕਸ਼ਨ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ option number first, reference section. Library ਵਿੱਚ ਡਿਕਸ਼ਨਰੀ ਕਿਹੜੇ ਹਿੱਸੇ ਵਿੱਚ ਰੱਖੀ ਜਾਂਦੀ ਹੈ? ਤਾਂ ਹਾਂਜੀ, ਇਹ ਰੱਖੀ ਜਾਂਦੀ ਹੈ ਰੈਫਰੈਂਸ ਸੈਕਸ਼ਨ ਵਿੱਚ। ਆਪਸ਼ਨ ਨੰਬਰ ਫਸਟ ਇਹਦਾ ਰਾਈਟ ਆਨਸਰ ਹੈ ਜੀ।
ਅੱਗੇ ਆਪਣਾ ਨੈਕਸਟ ਕੁਐਸਚਨ ਹੈ, ਇੰਡੀਅਨ ਲਾਇਬ੍ਰੇਰੀ ਰਿਵਿਊ ਕਿਸ ਦੀ ਬਲੌਗ ਹੈ? ਇੰਡੀਅਨ ਲਾਇਬ੍ਰੇਰੀ ਰਿਵਿਊ ਕਿਸ ਦੀ ਬਲੌਗ ਹੈ? ਆਪਸ਼ਨ ਹੈ ਜੀ ਦਿੱਲੀ ਪਬਲਿਕ ਲਾਇਬ੍ਰੇਰੀ ਦੀ, ਭਾਰਤੀ ਰਾਸ਼ਟਰੀ ਲਾਇਬ੍ਰੇਰੀ ਕਲਕੱਤਾ ਦੀ, ਇੰਡੀਅਨ ਲਾਇਬ੍ਰੇਰੀ ਐਸੋਸੀਏਸ਼ਨ ਦੀ ਜਾਂ ਸਕੂਲ ਲਾਇਬ੍ਰੇਰੀ ਪੰਜਾਬ ਦੀ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਭਾਰਤ ਦੀ ਰਾਸ਼ਟਰੀ ਲਾਇਬ੍ਰੇਰੀ ਕਲਕੱਤਾ। ਆਪਸ਼ਨ ਨੰਬਰ ਸੈਕਿੰਡ, ਭਾਰਤ ਦੀ ਰਾਸ਼ਟਰੀ ਲਾਇਬ੍ਰੇਰੀ ਕਲਕੱਤਾ ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਆਪਣਾ ਨੈਕਸਟ ਕੁਐਸਚਨ ਹੈ, ਬਰਨ ਕਨਵੈਨਸ਼ਨ 1886 ਕਿਸ ਨਾਲ ਸੰਬੰਧਿਤ ਸੀ? ਬਰਨ ਕਨਵੈਨਸ਼ਨ 1886 ਕਿਸ ਨਾਲ ਸੰਬੰਧਿਤ ਸੀ? ਆਪਸ਼ਨ ਨੇ ਜੀ ਪੇਟੈਂਟਸ, ਟ੍ਰੇਡ ਸਟੈਂਡਰਡਸ ਜਾਂ ਕਾਪੀਰਾਈਟਸ। ਤਾਂ ਇਸ ਦਾ ਰਾਈਟ ਆਨਸਰ ਹੈ ਜੀ option number 4, copyright. Option number 4, copyright ਇਸ ਦਾ ਰਾਈਟ ਆਨਸਰ ਹੈ ਜੀ। ਬਰਨ ਕਨਵੋਕੇਸ਼ਨ ਕਾਪੀਰਾਈਟ ਨਾਲ ਸੰਬੰਧਿਤ ਹੈ। Option number 4 right. Next question, UDC ਪਹਿਲੀ ਵਾਰ ਅੰਗਰੇਜ਼ੀ ਭਾਸ਼ਾ ਵਿੱਚ ਕਦੋਂ ਪ੍ਰਕਾਸ਼ਿਤ ਹੋਈ? UDC ਪਹਿਲੀ ਵਾਰ ਅੰਗਰੇਜ਼ੀ ਭਾਸ਼ਾ ਵਿੱਚ ਕਦੋਂ ਪ੍ਰਕਾਸ਼ਿਤ ਹੋਈ? ਆਪਸ਼ਨ ਹੈ ਜੀ 1936 ਵਿੱਚ, 1932 ਵਿੱਚ, 1942 ਵਿੱਚ ਜਾਂ 1956 ਵਿੱਚ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, 1936 ਵਿੱਚ। UDC ਪਹਿਲੀ ਵਾਰ ਅੰਗਰੇਜ਼ੀ ਭਾਸ਼ਾ ਵਿੱਚ ਪ੍ਰਕਾਸ਼ਿਤ ਹੋਈ ਸੀ 1936। Option number first right answer. Next question ਦੀ ਗੱਲ ਕਰਦੇ ਹਾਂ ਜੀ ਆਪਾਂ, ਅੰਕ ਲਿਪੀ ਦੇ ਕੀ ਪ੍ਰਮੁੱਖ ਗੁਣ ਹੋਣੇ ਚਾਹੀਦੇ ਹਨ? ਅੰਕ ਲਿਪੀ ਦੇ ਕੀ ਪ੍ਰਮੁੱਖ ਗੁਣ ਹੋਣੇ ਚਾਹੀਦੇ ਹਨ? ਤਾਂ ਰਾਈਟ ਆਨਸਰ ਹੈ ਜੀ ਇਹਦੇ ਸਰਲਤਾ ਤੇ ਸਾਦਗੀ ਹੋਣੀ ਚਾਹੀਦੀ ਉਹਦੇ ਵਿੱਚ, ਸੰਖੇਪਤਾ ਹੋਣੀ ਚਾਹੀਦੀ ਹੈ ਤੇ ਉਚਾਰਨ ਯੋਗਤਾ ਹੋਣੀ ਚਾਹੀਦੀ ਹੈ। ਅੰਕ ਲਿਪੀ ਦੇ ਪ੍ਰਮੁੱਖ ਗੁਣ ਹਨ ਜੀ ਸਰਲਤਾ, ਸਾਦਗੀ, ਸੰਖੇਪਤਾ ਤੇ ਉਚਾਰਨ ਯੋਗਤਾ। ਹਾਂਜੀ, ਨੈਕਸਟ ਵੀਡੀਓ ਵਿੱਚ ਮੈਂ ਤੁਹਾਨੂੰ ਅਗਲੇ MCQ ਕਰਾਉਂਗੀ ਲਾਇਬ੍ਰੇਰੀ ਦੇ। ਜਿਨ੍ਹਾਂ ਨੇ ਹਜੇ ਪਿਛਲੇ MCQ ਨਹੀਂ ਦੇਖੇ, ਪਿੱਛੇ ਵੀਡੀਓ ਜਾ ਕੇ ਦੇਖ ਸਕਦੇ ਹੋ ਜੀ। ਪੇਪਰ ਦੇ ਅਕੋਰਡਿੰਗ ਬਹੁਤ ਹੀ ਇੰਪੋਰਟੈਂਟ MCQ ਕਰਾ ਰਹੀ ਹਾਂ ਮੈਂ ਤੁਹਾਨੂੰ। ਜਿਨ੍ਹਾਂ ਨੂੰ ਵੀ ਵੀਡੀਓ ਵਧੀਆ ਲੱਗੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Study skills vlog ਨੂੰ ਸਬਸਕ੍ਰਾਈਬ ਕਰ ਲਓ ਜੀ। Thank you student.